ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਅੰਮ੍ਰਿਤਸਰ ਦੇ ਥਾਣਾ ਸਦਰ ਦੇ ਬਾਹਰ ਇੱਕ ਦਿਲ ਨੂੰ ਦਹਿਲਾ ਦੇਣ ਵਾਲੀ ਘਟਨਾ ਵਾਪਰੀ ਹੈ, ਜਿੱਥੇ ਪਰਿਵਾਰਿਕ ਝਗੜੇ ਦੌਰਾਨ ਹੋਈ ਖੂਨੀ ਝੜਪ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਇੱਕ ਪਿਓ ਨੇ ਹੀ ਆਪਣੇ ਹੀ ਪੁੱਤ ਨੂੰ ਲਾਇਸੈਂਸੀ ਪਿਸਤੌਲ ਦੇ ਨਾਲ ਗੋਲੀ ਮਾਰ ਦਿੱਤੀ ਹੈ। ਘਟਨਾ ਥਾਣਾ ਸਦਰ ਤੋਂ ਸਿਰਫ ਪੰਜਾਹ ਮੀਟਰ ਦੀ ਦੂਰੀ ਤੇ ਵਾਪਰੀ ਹੈ। ਜਾਣਕਾਰੀ ਅਨੁਸਾਰ ਪਿਓ ਅਤੇ ਪੁੱਤ ਥਾਣਾ ਸਦਰ ਦੇ ਵਿੱਚ ਆਪਣੀ ਆਪਣੀ ਦਰਖਾਸਤ ਦੇਣ ਆ ਰਹੇ ਸਨ। ਇਸ ਦੌਰਾਨ ਹੀ ਥਾਣੇ ਦੇ ਬਾਹਰ ਦੋਨਾਂ ਵਿਚਕਾਰ ਗੰਭੀਰ ਝਗੜਾ ਹੋ ਗਿਆ ਅਤੇ ਪਿਓ ਨੇ ਆਪਣੇ ਹੀ ਪੁੱਤ ਉੱਤੇ ਗੋਲੀ ਚਲਾ ਦਿੱਤੀ। ਜਾਣਕਾਰੀ ਸਾਂਝੀ ਕਰ ਦਈਏ ਕਿ ਪਿਤਾ ਤਰਸੇਮ ਸਿੰਘ, ਜੋ ਕਿ ਸੀਆਰਪੀਐਫ ਦੇ ਵਿੱਚ ਡੀਐਸਪੀ ਰੈਂਕ ਤੋਂ ਰਿਟਾਇਰ ਹੋਇਆ ਸੀ, ਇਸ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ। ਪੁਲਿਸ ਨੇ ਜ਼ਖਮੀ ਨੌਜਵਾਨ ਨੂੰ ਤੁਰੰਤ ਹੀ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਪਰੰਤੂ ਉੱਥੇ ਉਸ ਦੀ ਮੌਤ ਹੋ ਗਈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਇਹ ਘਟਨਾ ਲੰਮੇ ਸਮੇਂ ਤੋਂ ਚੱਲ ਰਹੇ ਪਰਿਵਾਰਿਕ ਵਿਵਾਦ ਦਾ ਨਤੀਜਾ ਹੈ। ਪੁਲਿਸ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਨਾਲ ਹੀ ਆਰੋਪੀ ਬਾਪ ਨੂੰ ਕਾਬੂ ਕਰਨ ਦੀ ਪ੍ਰਕਿਰਿਆ ਵੀ ਚੱਲ ਰਹੀ ਹੈ। ਇਸ ਸੰਬੰਧ ਦੇ ਵਿੱਚ ਐਸਐਚਓ ਥਾਣਾ ਮਜੀਠਾ ਰੋਡ ਰਣਜੀਤ ਸਿੰਘ ਧਾਲੀਵਾਲ ਅਤੇ ਨਾਲ ਹੀ ਏਸੀਪੀ ਨਾਰਥ ਅੰਮ੍ਰਿਤਸਰ ਰਿਸ਼ਵ ਭੋਲਾ ਹੋਰਾਂ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ, ਜਰਾ ਤੁਸੀਂ ਵੀ ਧਿਆਨ ਦੇ ਨਾਲ ਸੁਣੋ।
ਵਿਖੇ ਉਹ ਬਾਹਰ ਆਏ ਸੀ ਤੇ ਇੱਥੇ ਉਹ ਉਹਨਾਂ ਨੇ ਤੈਸ਼ ਆ ਕੇ ਆਪਣੀ ਜਿਹੜੀ ਫੈਮਿਲੀ ਸੀ ਪਹਿਲਾਂ, ਉਹਨਾਂ ਤੇ ਗੋਲੀ ਚਲਾ ਦਿੱਤੀ ਹੈ।
ਤੇ ਕਿੰਨੇ ਜਾਣੇ ਸੀ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ?
ਅਹ ਇੱਕੋ ਸੀ, ਇਹ ਸੀਆਰਪੀਐਫ ਦੇ ਇਹ ਕਰਮਚਾਰੀ ਹੈ ਜੀ, ਇਹਨਾਂ ਨੇ ਗੋਲੀ ਚਲਾਈ ਹੈ ਜੀ।
ਤੇ ਉਹ ਪੁਲਿਸ ਮੁਲਾਜ਼ਮ ਹੈ ਜਿਹਦੇ ਵੱਲੋਂ ਗੋਲੀ ਚਲਾਈ?
ਨਹੀਂ, ਸੀਆਰ ਸੀਆਰਪੀਐਫ ਦੇ ਮੁਲਾਜ਼ਮ ਹੈ।
ਤੇ ਜਿਹਦੇ ਗੋਲੀ ਵੱਜੀ ਉਹਦੀ ਮੌਤ ਹੋ ਗਈ ਹੈ ਜੀ?
ਹਾਂਜੀ, ਅਹ ਕਹਿ ਰਹੇ ਆ, ਬਾਕੀ ਪਤਾ ਕਰਦੇ ਆ ਜਾ ਕੇ ਹਸਪੀਟਲ ਦੇਖਦੇ ਆ ਜੀ, ਪਤਾ ਕਰਦੇ ਆ ਜੀ।
ਕਿੰਨੀ ਉਮਰ ਸਰ ਉਹਦੀ? ਕੀ ਲੜਾਈ ਹੀ, ਕੀ ਝਗੜਾ, ਕੁਛ ਇਹਦੇ ਬਾਰੇ ਕੋਈ ਜਾਣਕਾਰੀ?
ਫੈਮਿਲੀ ਡਿਸਪਿਊਟ ਸੀ ਜੀ ਇਹਨਾਂ ਦਾ।
ਬਾਕੀ ਜਿਹੜੇ ਲੜਕੀ ਦੇ ਅਹ, ਪੇਕੇ ਪਰਿਵਾਰ, ਉਹਨਾਂ ਵੱਲੋਂ ਗੋਲੀ ਚਲਾਈ ਗਈ ਹੈ?
ਨਹੀਂ ਨਹੀਂ ਜੀ,
ਹਾਂਜੀ।
ਹਸਬੰਡ ਸੀ ਉਹ ਲੇਡੀਜ਼ ਦਾ, ਪਲੱਸ ਉਹਨਾਂ ਦੇ ਬੱਚੇ ਸੀ ਤੇ ਉਹ ਅਹ, ਜਿਹੜਾ ਤਰਸੇਮ ਸਿੰਘ, ਉਹਨਾਂ ਵੱਲੋਂ ਗੋਲੀ ਚਲਾਈ ਗਈ।
ਅੱਛਾ ਜੀ। ਨਹੀਂ, ਉਹ ਕੌਣ ਸੀ ਜਿਹਦੇ ਗੋਲੀ ਵੱਜੀ, ਉਹ ਕੌਣ ਸੀ?
ਉਹਨਾਂ ਦਾ ਬੇਟਾ ਜੀ।
ਉਹ ਬੇਟਾ ਸੀ, ਉਹ ਮੌਤ ਹੋ ਗਈ ਹੈ ਜੀ?
ਹਾਂ, ਕਹਿ ਰਹੇ ਆ, ਬਾਕੀ ਦੇਖਦੇ ਆ, ਪਤਾ ਕਰਦੇ ਆ ਜਾ ਕੇ ਜੀ।
ਕਿੰਨੀ ਕੁ ਉਮਰ ਹੈ ਸਰ ਉਹਦੀ?
ਇਹ ਜਾ ਕੇ ਪਤਾ ਲੱਗੂ ਜੀ।
ਕਿਹੜੇ ਹਸਪੀਟਲ ਲੱਗੇ ਨੇ?
ਗੁਰੂ ਨਾਨਕ ਦੇਵ ਹਸਪਤਾਲ ਐਮਰਜੈਂਸੀ।
ਤੇ ਇਹ ਥਾਣੇ ਦੇ ਬਾਹਰ ਹੀ ਇਹ ਸਾਰੀ ਘਟਨਾ ਜੀ?
ਹਾਂਜੀ, ਥਾਣਾ ਸਦਰ ਦੇ ਬਾਹਰ।
ਠੀਕ ਤੇ ਹੁਣ ਏਜੰਸੀ ਹਿੰਦੀ ਕਰ।
ਕਿਸ ਜਗ੍ਹਾ ਤੇ ਰਹਿ ਰਿਹਾ ਸੀ ਤੇ ਕਿੰਨੀ ਦੇਰ ਤੋਂ ਇਸ ਥਾਣੇ ਦੇ ਅੰਦਰ ਜਿਹੜਾ ਉਹਨਾਂ ਦਾ ਮੈਟਰੋਮੋਨੀਆ ਦਾ ਕੇਸ ਚੱਲ ਰਿਹਾ ਸੀ?
ਜੀ, ਇਹ originally ਰਾਜਾ ਸਾਂਸੀ ਤੋਂ ਹੈ। ਦੇ ਵਰ ਪਾਸਿੰਗ ਬਾय ਇੱਥੇ ਹਸਪੀਟਲ ਦੇ ਕੋਲ ਇਹਨੇ ਬਾਹਰ ਸਾਹਮਣੇ, ਹਲੇ ਥਾਣੇ ਮਤਲਬ ਦੇ ਥਾਣੇ ਦੇ ਬਿਲਕੁਲ ਵਿੱਚ ਨਹੀਂ ਹੋਇਆ, ਬਟ ਥਾਣੇ ਤੋਂ ਬਾਹਰ ਜਿਹੜਾ ਸੀਗਾ, ਉਧਰ ਇਹਨਾਂ ਦੀ ਝੜਪ ਹੋਈ ਆਪਸ ਦੇ ਵਿੱਚ ਤੇ ਜਦੋਂ ਇਹਨਾਂ ਨੇ ਫਾਇਰਿੰਗ ਕੀਤੀ, ਉਸ ਤੋਂ ਬਾਅਦ ਜਿਹੜੇ ਸਾਡੇ ਨਾਕਾਬੰਦੀ ਹੈ ਇੱਥੇ ਲੱਗੀ ਹੋਈ ਹੈ, I would really commend them, ਕਿਉਂਕਿ ਜਿਹਦੇ ਕੋਲ ਵੈਪਨ ਹੋਵੇ ਉਸ ਨੂੰ ਓਵਰਪਾਵਰ ਕਰਨਾ it's courage ਦਾ ਗੱਲ ਹੈਗੀ ਜੀ।
ਸਰ, ਸਾਹਮਣੇ ਵੇਖ ਕੇ ਜੀ।
ਉਹਨੇ ਨਾਲ ਦੀ ਨਾਲ ਉਹਨੂੰ ਫੜਿਆ ਜੀ ਤੇ ਉਹਨੂੰ ਫੜ ਕੇ ਨਾਲ ਦੇ ਨਾਲ ਮਜੀਠਾ ਰੋਡ ਥਾਣੇ ਦਾ ਏਰੀਆ ਪੈਂਦਾ ਹੈ ਤੇ ਉੱਥੇ ਨਾਲ ਦੇ ਨਾਲ ਪੇਸ਼ ਕੀਤਾ ਜੀ।
ਸਰ, ਕੋਈ ਕਾਰਨ ਪਤਾ ਲੱਗਾ ਜੀ ਗੋਲੀ ਕਿਉਂ ਚਲਾਈ ਗਈ?
ਕਾਰਨ ਇਹੀ ਹੈ ਕਿ ਇਹਨਾਂ ਦਾ ਮੈਰਿਟਲ ਡਿਸਪਿਊਟ ਸੀ, ਦੋ ਮੈਰਿਜਸ ਸੀਗੇ। ਪਹਿਲੇ ਵਾਈਫ ਦੇ ਨਾਲ ਪ੍ਰਾਪਰਟੀ ਕਲੇਮਸ ਨੂੰ ਲੈ ਕੇ ਤੇ ਬੱਚਿਆਂ ਦੇ ਨਾਲ ਵੀ ਇਹਨਾਂ ਦਾ ਕਾਫੀ ਆਪਸ 'ਚ ਰਹਿੰਦਾ ਸੀਗਾ ਤੂੰ ਤੂੰ ਮੈਂ ਮੈਂ, ਤੇ ਉਸ ਗੁੱਸੇ ਦੇ ਵਿੱਚ ਆ ਕੇ ਇਹਨਾਂ ਨੇ ਫਾਇਰ ਕੀਤਾ ਜੀ।
ਜਿਸ ਪਿਸਤੌਲ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ, ਲਾਇਸੈਂਸੀ ਸੀ ਪਿਸਤੌਲ?
ਹਾਂਜੀ, ਇਹ ਲਾਇਸੈਂਸ ਸੀਗਾ। ਇਹ ਸੀਆਰਪੀਐਫ ਦੇ ਫਾਰਮਰ EMPLOYE ਹੈਗੇ ਜੀ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਿਕਿਉਰਿਟੀ ਦੀ ਵੀ ਜੌਬ ਕੀਤੀ ਸੀ, ਤਾਂ ਇਹਨਾਂ ਕੋਲ ਲਾਇਸੈਂਸਡ ਵੈਪਨ ਸੀਗਾ ਜੀ ਸਾਡੇ ਕੋਲੋਂ।
ਸਰ, ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਜਿਹਦੇ ਵੱਲੋਂ ਗੋਲੀ ਚਲਾਈ ਗਈ?
ਹਾਂਜੀ, ਉਹਨਾਂ ਨੂੰ ਨਾਲ ਦੇ ਨਾਲ, ਉਹੀ ਮੈਂ ਕਹਿਣਾ ਚਾਹੁੰਦਾ ਕਿ it's a very commendable effort ਕਿ ਜਿਹੜੇ ਨਾਕਾਬੰਦੀ ਤੇ ਇਹਨਾਂ ਨੇ ਉਹਨਾਂ ਨੂੰ ਓਵਰਪਾਵਰ ਕੀਤਾ। ਕਿਸੇ ਜਿਸਨੇ ਫਾਇਰ ਕੀਤਾ ਹੋਵੇ, ਜਿਹਦੇ ਕੋਲ ਵੈਪਨ ਹੋਵੇ, ਉਹਨੂੰ ਕਰ- ਕਾਫੀ ਕਰੇਜੀਅਸ ਚੀਜ਼ ਮੈਂ ਮੰਨਦਾ ਕਿ ਉਹਨੂੰ ਫੜ ਕੇ ਉਹਨੂੰ ਓਵਰਪਾਵਰ ਕਰਨਾ ਜੀ।
ਕੀ ਕੰਡੀਸ਼ਨ?
ਤੇ ਕਿੰਨੇ ਲੋਕਾਂ ਨੂੰ ਗੋਲੀਆਂ ਵੱਜੀਆਂ? ਕੌਣ ਕੌਣ ਸੀ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ?
ਹਲੇ ਫਿਲਹਾਲ ਇੱਕ ਦੀ ਪੱਕੀ ਪੁਸ਼ਟੀ ਹੈ ਜੀ, ਬਾਕੀ ਨੂੰ ਹਸਪੀਟਲ ਲੈ ਕੇ ਗਏ ਹੋਏ ਆ। ਇੱਕ ਥੋੜਾ ਕ੍ਰਿਟੀਕਲੀ ਇਲ ਹੈ, ਉਹਦਾ ਇਲਾਜ ਚੱਲ ਰਿਹਾ। ਰੈਸਟ ਅਸੀਂ ਵੈਰੀਫਾਈ ਕਰ ਰਹੇ ਹਾਂ because it's recent incident ਤੇ ਉਹਦੇ ਤੇ ਹਲੇ ਹੋਰ ਤਫਤੀਸ਼ ਕਰਕੇ ਤੁਹਾਨੂੰ ਅਸੀਂ ਬੈਟਰ ਫੈਕਟਸ ਦੱਸ ਪਾਵਾਂਗੇ।
ਕਿੰਨੇ ਕਿੰਨੇ ਰਾਉਂਡ ਫਾਇਰ ਕੀਤੇ ਗਏ ਉਸ ਸਮੇਂ?
ਅਹ ਹਲੇ ਇੱਕ ਤਾਂ ਦੇਖੋ ਜਦ ਪੱਕਾ ਹੀ ਹੈਗਾ, ਬਟ ਵੀਲ ਸੀ ਐਗਜ਼ੈਕਟ, ਤੁਹਾਨੂੰ ਪ੍ਰੋਪਰਲੀ ਅਸੀਂ ਦੱਸ ਪਾਵਾਂਗੇ ਜਦੋਂ ਕਾਊਂਟ ਹੋਣਗੇ।
ਟੋਟਲ ਟੋਟਲ ਕਿੰਨੇ ਜਾਣੇ ਸੀ ਤੇ ਇਹ ਕਾਹਦੇ ਤੇ ਸੀ ਇਹ?
ਇੱਕ ਸੀਗੇ ਦੇਖੋ, ਅਹ ਇੱਕ ਇਹਨਾਂ ਦੀ ਐਕਸ ਵਾਈਫ ਸੀਗੀ, ਬੇਟਾ ਸੀਗਾ ਤੇ ਨਾਲ ਨੂੰਹ ਸੀਗੀ। ਬੇਟੇ ਦੇ ਤਾਂ ਕਲੀਅਰਲੀ ਕਲੀਅਰ ਕੱਟ ਇੰਜਰੀਜ਼ ਤੇ ਹੀ is critically ਇਲ। ਬਾਕੀ ਦੀ ਇਸ ਦੀ ਪੁਸ਼ਟੀ ਕਰ ਰਹੇ ਹਾਂ ਹਸਪੀਟਲ ਦੇ ਵਿੱਚ, ਕਿਉਂਕਿ ਹੁਣੀ ਮੈਟਰ ਰੀਸੈਂਟਲੀ ਹੋਇਆ ਤਾਂ ਅਸੀਂ ਇਹਦੇ ਤੇ ਵਰਕ ਕਰ ਰਹੇ ਹਾਂ ਜੀ।
ਹਸਪੀਟਲ ਕਿਹੜੇ ਦਾਖਲ ਕਰਾਇਆ ਗਿਆ ਸਰ?
ਨਾਲ ਦੇ ਹਸਪੀਟਲ ਦੇ ਵਿੱਚ, ਇੱਥੇ ਗੁਰੂ ਨਾਨਕ ਹਸਪੀਟਲ ਦੇ ਵਿੱਚ ਜੀ।
ਠੀਕ ਹੈ।
ਰਣਬੀਰ।